ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੀ ਟੈਬੀ ਲਾਈਨਿੰਗ ਤੇ ਬਰਬਰੀ ਦੇ ਉੱਪਰ ਲੈ ਕੇ ਆਏ ਹਾਂ, ਕਿਉਂਕਿ ਇਸ ਟਾਈਮ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਦੇ ਉੱਪਰ ਜੇ ਚੱਲ ਰਹੀ ਆ ਤਾਂ ਦੋ ਹੀ ਬੇਸ ਚੱਲ ਰਹੇ ਨੇ, ਇੱਕ ਬਰਬਰੀ ਹੋ ਗਈ, ਟੈਬੀ ਲਾਈਨਿੰਗ ਹੋ ਗਈ। ਬਹੁਤ ਜ਼ਿਆਦਾ ਰਿਸਪੌਂਸ ਆ ਰਿਹਾ ਤੇ ਬਹੁਤ ਜ਼ਿਆਦਾ ਡਿਮਾਂਡ ਵੀ ਆ ਰਹੀ ਹੈ ਇਹਨਾਂ ਜ਼ਿਆਦਾ ਇਹਨਾਂ ਦੀ। ਸੋ ਇਹ ਜਿਹੜੇ ਆਪਣੇ ਕੋਲ ਪੀਸ ਨੇ ਨਾ, ਇਹ ਸਾਰੇ ਲੈਸ ਦੇ ਉੱਪਰ ਨੇ, ਜਿਹੜੇ ਪੱਚੀ ਸੌ ਛੱਬੀ ਸੌ ਵਾਲੇ ਪੀਸ ਨੇ। ਜਿੱਥੋਂ ਮਰਜ਼ੀ ਟਰਾਈ ਕਰ ਲਿਓ ਬੇਫਿਕਰ ਹੋ ਕੇ, ਸਾਰੇ ਆਪਾਂ ਲੈਸ ਦੇ ਵਿੱਚ ਲਾ ਰਹੇ ਹਾਂ। ਦੋ ਹਜ਼ਾਰ ਪੰਜਾਹ ਦੇ ਵਿੱਚ ਇਹ ਵੀਡੀਓ ਅੱਜ ਦੀ ਆ ਰਹੀ ਆ, ਪਰ ਫੈਬਰਿਕ ਦਾ ਰੇਟ ਨਹੀਂ ਪੂਰਾ ਹੋਣਾ। ਸਾਰੀ ਵਿਸਕੋਸ ਦੀ ਕੁਆਲਿਟੀ ਆ, ਸਾਰੇ ਬ੍ਰਾਂਡਾਂ ਦੇ ਸੂਟ ਨੇ ਤੇ ਨਾਲ ਵਰਕ ਵੀ ਤੁਹਾਨੂੰ ਮਿਲ ਰਿਹਾ, ਲੈਸਿਸ ਦਾ ਕੰਮ ਵੀ ਮਿਲ ਰਿਹਾ, ਨਾਲ ਡਿਜੀਟਲ ਦੁਪੱਟੇ ਵੀ ਮਿਲ ਰਹੇ ਨੇ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਾਡਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਆਰਾਮ ਦੇ ਨਾਲ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਸੈਕਿੰਡ, ਬਹੁਤ ਭੈਣਾਂ ਦੇ ਮੈਸੇਜ ਆ ਰਹੇ ਆ ਸਾਡੇ ਕੋਰੀਅਰ ਲੇਟ ਨੇ। ਕੋਰੀਅਰ ਲੇਟ ਹੋਣ ਦੀ ਵਜ੍ਹਾ ਇਹ ਹੋ ਜਾਂਦੀ ਹੈ, ਜਦੋਂ ਤੁਹਾਡੇ ਫਰਾਈਡੇ ਨੂੰ, ਸ਼ੁੱਕਰਵਾਰ ਨੂੰ ਸਾਨੂੰ ਕੋਰੀਅਰਾਂ ਬੁੱਕ ਹੁੰਦੇ ਆ, ਬੁਕਿੰਗ ਹੁੰਦੀ ਆ, ਤਾਂ ਉਸ ਤੋਂ ਬਾਅਦ ਸੈਟਰਡੇ ਸੰਡੇ the of ਆ ਜਾਂਦੀ ਹੈ ਜੀ। ਸੈਟਰਡੇ ਸੰਡੇ ਆਫ ਹੋਣ ਦੇ ਨਾਲ ਕੋਰੀਅਰਾਂ ਦਾ ਤਾਂ ਕਾਫੀ ਜ਼ਿਆਦਾ ਬਲਕ ਦੇ ਵਿੱਚ ਹੋ ਜਾਂਦੇ ਨੇ, ਸੋ ਉਹ ਹਾਫ ਹਾਫ ਕਰਕੇ ਨਿਕਲਦੇ ਨੇ। ਕਈ ਕੋਰੀਅਰ ਜਿਵੇਂ ਪਹਿਲਾਂ ਨਿਕਲ ਜਾਂਦੇ ਆ, ਜਦੋਂ ਅਸੀਂ ਉੱਥੇ ਪੂਰਾ ਰੱਖ ਦਿੰਨੇ ਆ ਤਾਂ ਉਹ ਜਿੰਨਾ ਉਹਨਾਂ ਤੋਂ ਇੱਕ ਦਿਨ ਚ ਲੱਗਦਾ ਇੱਕ ਦਿਨ ਚ, ਦੂਜੇ ਸੈਕਿੰਡ ਦਿਨ ਚ, ਸੋ ਸੋਮ ਮੰਗਲਵਾਰ ਸਮਝ ਲਓ ਡਿਸਪੈਚਿੰਗ ਦੇ ਵਿੱਚ ਹੀ ਜਾਂਦਾ ਵਾ। ਸੋ ਭੈਣ ਬਣ ਕੇ ਵਰੀ ਨਾ ਕਰੋ, ਫਿਕਰ ਨਾ ਕਰੋ, ਇੱਕ ਅੱਧਾ ਦਿਨ ਲੇਟ ਹੋ ਸਕਦੇ ਆ, ਪਰ ਕੋਰੀਅਰ ਤੁਹਾਡੇ ਟਾਈਮ ਨਾਲ ਤੁਹਾਡੇ ਤੱਕ ਪਹੁੰਚਣਗੇ, ਠੀਕ ਹੈ ਜੀ। ਇੱਕ ਅੱਧਾ ਦਿਨ ਵੇਟ ਕਰ ਲਓ। ਜਿੰਨਾ ਭੈਣਾਂ ਨੇ ਸ਼ੁੱਕਰਵਾਰ ਦੇ ਮੈਸੇਜ ਜਾਂ ਬੁਕਿੰਗ ਕਰਵਾਈ ਹੋਈ ਆ ਵੀ ਉਹਨਾਂ ਨੂੰ ਸੀ ਸੋਮ ਮੰਗਲਵਾਰ ਨੂੰ ਸਾਡੇ ਕੋਰੀਅਰ ਆ ਜਾਣਗੇ, ਤਾਂ ਹੁਣ ਉਹ ਬੁੱਧ ਵੀਰਵਾਰ ਤੱਕ ਤੁਹਾਡੇ ਤੱਕ ਪਹੁੰਚ ਜਾਣਗੇ, ਕਿਉਂਕਿ ਹੋ ਸਕਦਾ ਉਹ ਸੈਕਿੰਡ ਵਾਲਿਆਂ ਦੇ ਵਿੱਚ ਉੱਥੋਂ ਡਿਸਪੈਚ ਹੋਏ ਹੋਣ, ਠੀਕ ਹੈ ਜੀ। ਤੇ ਬਾਕੀ ਆਪਣਾ ਪੇਮੈਂਟ ਦਾ ਮੈਥਡ ਆਨਲਾਈਨ ਹੀ ਆ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਜਿਹੜੀਆਂ ਭੈਣਾਂ ਫਰਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਜਿਹੜੀਆਂ ਭੈਣਾਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਉਹਨਾਂ ਦਾ ਤਹਿ ਦਿਲੋਂ thank you ਆ ਜੀ, ਇੰਨਾ ਜ਼ਿਆਦਾ ਪਿਆਰ ਦੇਣ ਲਈ, ਇੰਨਾ ਜ਼ਿਆਦਾ ਮਤਲਬ ਕਿ ਸਪੋਰਟ ਕਰਨ ਲਈ, ਠੀਕ ਹੈ ਜੀ। ਤੇ ਲਓ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਹੀ ਸੋਹਣੀ ਤੇ ਬਹੁਤ ਹੀ ਪਿਆਰੇ ਜਿਹੇ ਸੂਟਾਂ ਦੇ ਨਾਲ। ਫੇਰ ਰਿਪੀਟ ਕਰ ਰਹੀ ਆ, ਲੈਸ ਤੇ ਨੇ ਸੂਟ, ਫਾਇਦਾ ਲੈ ਲਿਓ ਜਿਹੜੀਆਂ ਭੈਣਾਂ ਲੈ ਸਕਦੀਆਂ ਨੇ ਇਹਨਾਂ ਦੇ ਫਾਇਦੇ, ਕਿਉਂਕਿ ਇੰਨੀ ਲੈਸ ਕਿਸੇ ਨੇ ਨਹੀਂ ਦੇਣੀ ਜਿੰਨੀ ਲੈਸ ਤੇ ਇਹ ਸੂਟ ਹੁਣ ਤੁਹਾਨੂੰ ਮਿਲਣ ਜਾ ਰਹੇ ਨੇ। ਲਓ ਜੀ, ਇਹ ਪਿਓਰ ਬਰਬਰੀ ਦੀ ਸ਼ਰਟ ਆ, ਪਿਓਰ ਬਰਬਰੀ ਦੀ ਸ਼ਰਟ ਰਹੂਗੀ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਨਾਲ ਤੁਸੀਂ ਚੈੱਕ ਕਰ ਲਓ, ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਲੈਸਿਸ ਦਾ ਕੰਮ ਮਿਲੂਗਾ, ਗਲੇ ਦੇ ਉੱਪਰ ਸਾਰੇ ਕਿਤੇ ਲੈਸਿਸ ਦਾ ਕੰਮ ਮਿਲੂ। ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ, ਪ੍ਰਿੰਟਿੰਗ ਵੀ ਬਹੁਤ ਪਿਆਰੀ ਆ, ਪਰਪਲ ਜਿਹੇ ਸ਼ੇਡ ਦੇ ਉੱਪਰ ਆ। ਨਾਲ ਇਹਦੇ ਸੇਮ ਆਊਗੀ ਵਿਸਕੋਸ ਮਸਲੀਨ ਦੀ ਬਾਟਮ, ਸਿਲਕ ਮਸਲੀਨ ਦਾ ਕੱਪੜਾ ਰਹੂਗਾ, ਸ਼ਾਈਨ ਆ ਕੱਪੜੇ ਦੇ ਵਿੱਚ ਬਹੁਤ ਪਿਆਰਾ, ਤੇ ਨਾਲ ਇਹਦੇ ਸਾਰੇ ਡਿਜੀਟਲ ਪ੍ਰਿੰਟ ਰਹੂਗਾ।
ਡਿਜੀਟਲ ਪ੍ਰਿੰਟ ਰਹੂਗਾ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਨਾਲ ਇਹਦੇ ਰਹੂਗਾ ਦੁਪੱਟਾ ਵੀ ਡਿਜੀਟਲ। ਦੁਪੱਟਿਆਂ ਦੀ ਲੰਬਾਈ ਚੌੜਾਈ ਚੈੱਕ ਕਰ ਲਓ, ਦੁਪੱਟੇ ਬਹੁਤ ਖੁੱਲੇ ਡੁੱਲੇ ਆ। ਫੋਰ ਸਾਈਡ ਲੈਸ ਦਾ ਕੰਮ ਮਿਲੂਗਾ ਤੁਹਾਨੂੰ ਦੁਪੱਟਿਆਂ ਦੇ ਉੱਪਰ। ਬਹੁਤ ਸੋਹਣੇ ਦੁਪੱਟੇ ਨੇ, ਬਹੁਤ ਹੀ ਪਿਆਰੇ। ਲੰਬਾਈ ਚੌੜਾਈ ਦੁਪੱਟਿਆਂ ਦੀ ਬਹੁਤ ਜ਼ਿਆਦਾ। ਸੋ ਤੁਸੀਂ ਆਪਣਾ ਫਟਾਫਟ ਸਕਰੀਨਸ਼ਾਟ ਦੇਣਾ ਜਿਹੜਾ ਪੀਸ ਤੁਹਾਨੂੰ ਪਸੰਦ ਆ ਰਿਹਾ। ਪ੍ਰਾਈਸ ਅੱਜ ਦੀ ਵੀਡੀਓ ਦੇ ਸਾਢੇ ਪੱਚੀ ਸੌ ਵਾਲੇ ਸੂਟ ਨੇ ਜਿਹੜੇ ਸਿਰਫ ਤੁਹਾਨੂੰ ਦੋ ਹਜ਼ਾਰ ਪੰਜਾਹ ਦੇ ਵਿੱਚ ਮਿਲਣ ਜਾ ਰਹੇ ਨੇ। ਸਿੰਗਲ ਸਿੰਗਲ ਕਿਸੇ 'ਚ ਪੀਸ ਆ, ਕਿਸੇ 'ਚ ਸ਼ਾਇਦ ਕੋਈ ਕਲਰ ਹੋਵੇ ਨਾ ਹੋਵੇ, ਪਿੱਛੇ ਹੀ ਲੈਸਾਂ ਇਹਨਾਂ ਸੂਟਾਂ ਤੇ। ਫਟਾਫਟ ਆਪਣੇ ਤੁਸੀਂ ਸਕਰੀਨਸ਼ਾਟ ਲੈ ਲਓ। ਸਾਰੇ ਬ੍ਰਾਂਡ ਦੇ ਆਰਟੀਕਲ ਰਹਿਣਗੇ, ਰਸ਼ੀਆ ਬ੍ਰਾਂਡ ਆ ਪੂਰਾ ਟੌਪ ਦਾ। ਆ ਲਓ, ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਜਿਹੜਾ ਇਹਦਾ ਕਲਰ ਆ ਉਹ ਰਹੂਗਾ ਬਲੈਕ ਕਲਰ ਦੇ ਉੱਪਰ। ਇਹਦੀ ਪ੍ਰਿੰਟਿੰਗ ਉਹ ਤੋਂ ਡਿਫਰੈਂਟ ਰਹਿ ਜੂਗੀ। ਬਲੈਕ ਕਲਰ ਆ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਮੈਂ ਦੁਬਾਰਾ ਰਿਪੀਟ ਕਰ ਰਹੀ ਹਾਂ ਜੀ, ਦੋ ਹਜ਼ਾਰ ਪੰਜਾਹ ਦੇ ਵਿੱਚ ਸੂਟ ਨੇ। ਜਿਹੜੀਆਂ ਭੈਣਾਂ ਸ਼ਾਪ ਤੋਂ ਆ ਕੇ ਚੱਕਣਗੀਆਂ ਤਾਂ ਦੋ ਹਜ਼ਾਰ ਰੁਪਈਆ ਉਹਨਾਂ ਨੂੰ ਪ੍ਰਾਈਸ ਲੱਗੂਗਾ। ਜਿਨ੍ਹਾਂ ਨੇ ਘਰ ਬੈਠਿਆਂ ਨੇ ਮੰਗਵਾਉਣੇ ਆ ਤਾਂ ਤੁਹਾਨੂੰ ਦੋ ਹਜ਼ਾਰ ਪੰਜਾਹ ਰੁਪਏ ਇਹਨਾਂ ਦੇ ਲੱਗਣਗੇ ਜੀ। ਇਹਦੇ ਨਾਲ ਵੀ ਸੇਮ ਰਹੂਗੀ ਡਿਜੀਟਲ ਬਾਟਮ, ਬਲੈਕ ਕਲਰ ਦੀ ਡਿਜੀਟਲ ਬਾਟਮ ਰਹੂਗੀ, ਨਾਲ ਸੇਮ ਹੀ ਰਹੂਗਾ ਡਿਜੀਟਲ ਦੁਪੱਟਾ। ਆ ਲਓ, ਡਿਜੀਟਲ ਦੁਪੱਟਾ ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਕਰ ਲਓ ਆਰਡਰ। ਇੰਨੇ ਸੋਹਣੇ ਦੁਪੱਟੇ ਨੇ ਨਾਲ, ਇੰਨੇ ਪਿਆਰੇ ਖੁੱਲੇ ਡੁੱਲੇ ਪੂਰੇ ਪ੍ਰੋਪਰ ਪਿਓਰ ਬਰਬਰੀ ਦੇ ਉੱਤੇ ਇਹ ਵਾਲਾ ਦੁਪੱਟਾ ਵਾ, ਠੀਕ ਹੈ ਜੀ। ਨੰਬਰ ਰਹੂਗਾ ਜੀ ਦੋ, ਦੋ ਨੰਬਰ ਸੂਟ ਰਹੂਗਾ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਜਿਹੜੀਆਂ ਭੈਣਾਂ ਇਸ ਤਰ੍ਹਾਂ ਲੈਸਸ ਵਗੈਰਾ ਨਹੀਂ ਪਸੰਦ ਕਰਦੀਆਂ ਤਾਂ ਤੁਸੀਂ ਵਿਦਆਊਟ ਲੈਸਸ ਵੀ ਲੈ ਸਕਦੇ ਹੋ। ਇਹ ਜਿਹੜੇ ਪੀਸ ਨੇ ਇਹ ਸਾਰੇ ਲੈਸ ਦੇ ਵਿੱਚ ਨੇ। ਇਹ ਸਾਰਾ ਫਰੈਸ਼ ਮਾਲ ਆ, ਨਿਊ ਮਾਲ ਆ, ਨਿਊ ਫੈਬਰਿਕ ਆ ਤੇ ਨਿਊ ਹੀ ਸਾਰਾ ਡਿਜ਼ਾਈਨਿੰਗ ਇਹ ਹੋ ਕੇ ਆਈ ਆ। ਸੇਮ ਰਸ਼ੀਆ ਬ੍ਰਾਂਡ ਦੀ ਆ, ਬਹੁਤ ਸੋਹਣੀ ਫਰੈਗਨੈਂਸ ਆਉਂਦੀ ਆ ਸੂਟਾਂ ਦੇ ਵਿੱਚੋਂ, ਬਹੁਤ ਪਿਆਰੇ ਸੂਟ ਨੇ। ਆ ਲਓ, ਇਸ ਤਰ੍ਹਾਂ ਰਹੂਗਾ ਇਹਦਾ ਕਲਰ। ਦੇਖੋ ਕਲਰ ਕੰਬੀਨੇਸ਼ਨ ਬਹੁਤ ਪਿਆਰਾ ਯੂਨੀਕ ਜਿਹਾ। ਇਦਾਂ ਦਾ ਕਲਰ ਤੁਹਾਨੂੰ ਛੇਤੀ ਕਿਤੋਂ ਵੀ ਨਹੀਂ ਮਿਲੂਗਾ। ਜਿਹੜਾ ਇਹਦਾ ਕਲਰ ਆ ਬਿਲਕੁਲ ਡਿਫਰੈਂਟ ਜਿਹਾ ਕਲਰ ਆ, ਬਹੁਤ ਹੀ ਪਿਆਰਾ। ਸੇਮ ਇਹਦੀ ਰਹੂਗੀ ਬਾਟਮ, ਵਿਸਕੋਸ ਮਸਲੀਨ ਤੇ ਬਾਟਮ ਆ, ਟੈਬੀ ਲਾਈਨਿੰਗ ਦੀ ਸ਼ਰਟ ਲੱਗੀ ਹੋਈ ਆ, ਬਹੁਤ ਪਿਆਰਾ ਸੂਟ ਆ। ਨਾਲ ਇਹਦੇ ਦੁਪੱਟਾ ਰਹੂਗਾ ਸੇਮ ਟੈਬੀ ਦਾ ਹੀ, ਟੈਬੀ ਮਸਲੀਨ ਦਾ ਹੀ ਦੁਪੱਟਾ ਰਹੂਗਾ ਲਾਈਨਿੰਗ ਵਾਲਾ ਜੀ, ਸਾਰਾ ਡਿਜੀਟਲ ਰਹੂਗਾ ਦੁਪੱਟਾ।
ਆ ਲਓ ਜੀ, ਇਦਾਂ ਰਹੂਗਾ ਇਹ ਵਾਲਾ ਦੁਪੱਟਾ। ਬਹੁਤ ਪਿਆਰਾ ਦੁਪੱਟਾ ਵਾ ਬਣਿਆ ਹੋਇਆ। ਸੋ ਤੁਸੀਂ ਆਪਣੇ ਫਟਾਫਟ ਲੈ ਲਿਓ ਸਕਰੀਨਸ਼ਾਟ, ਜਿਹੜੀ ਭੈਣ ਨੂੰ ਵੀ ਇਹ ਵਾਲੇ ਸੂਟ ਚਾਹੀਦੇ ਹੋਣਗੇ। ਦੁਪੱਟੇ ਪੂਰੇ ਖੁੱਲੇ ਡੁੱਲੇ ਨੇ, ਲੰਬਾਈ ਚੌੜਾਈ ਦੁਪੱਟਿਆਂ ਦੀ ਪ੍ਰੋਪਰ ਆ। ਬਹੁਤ ਸੋਹਣੇ, ਬਹੁਤ ਵਿਸਕੋਸ ਦੀ ਕੁਆਲਿਟੀ ਆ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਉਹ ਨਹੀਂ, ਸਿੰਥੈਟਿਕ ਬੇਸ ਨਹੀਂ, ਬਿਲਕੁਲ ਸੌਫਟ ਵਾਲਾ ਮਤਲਬ ਕਿ ਬੇਸ ਲੱਗਿਆ, ਬਿਲਕੁਲ ਹੀ ਮਤਲਬ ਕਿ ਸੌਫਟਨੈਸ ਆ ਕੱਪੜੇ ਦੇ ਵਿੱਚ। ਇਹਦੇ ਵਿੱਚ ਕਲਰ ਡਿਜ਼ਾਈਨਿੰਗ ਤੁਹਾਨੂੰ ਮਿਲ ਜੂਗੀ। ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਸੂਟ ਰਹੂਗਾ। ਹਰੇਕ ਕਲਰ, ਹਰੇਕ ਡਿਜ਼ਾਈਨ ਇਹਨਾਂ 'ਚ ਡਿਫਰੈਂਟ ਮਿਲੂਗਾ ਤੁਹਾਨੂੰ। ਆ ਲਓ ਜੀ, ਇਹ ਬਲੈਕ ਕਲਰ ਦੇ ਉੱਪਰ ਇਹ ਵਾਲਾ ਪ੍ਰਿੰਟ ਰਹੂਗਾ ਬਲੈਕ ਕਲਰ ਦੇ ਉੱਪਰ। ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਨਾਲ ਇਹਦੇ ਸੇਮ ਆਊਗੀ ਬਲੈਕ ਕਲਰ ਦੀ ਬਾਟਮ, ਪ੍ਰੋਪਰ ਕੱਟ ਦੇ ਨਾਲ ਆਉਣਗੇ, ਕੱਟ ਕੰਨੀਓ ਕਿਸੇ ਤਰ੍ਹਾਂ ਦੀ ਕੋਈ ਉਹ ਨਹੀਂ। ਪ੍ਰਾਈਸ ਸਾਰੇ ਸੂਟਾਂ ਦਾ ਸੇਮ ਰਹੂਗਾ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ ਭੈਣ ਬਣ ਕੇ। ਸਾਰੇ ਲਿਮਟਿਡ ਜਿਹੇ ਪੀਸ ਨੇ, ਜਿਸ ਹਿਸਾਬ ਦੇ ਨਾਲ ਅੱਗੇ ਸਾਉਣ ਦੇ ਸੰਧਾਰੇ, ਰੱਖੜੀਆਂ ਆ ਰਹੀਆਂ ਨੇ, ਇੰਨੀਆਂ ਸੋਹਣੀਆਂ ਯੂਨੀਕ ਚੀਜ਼ਾਂ ਨੇ ਤੇ ਦੋ ਹਜ਼ਾਰ ਪੰਜਾਹ ਦੇ ਵਿੱਚ ਸਿਰਫ ਤੁਹਾਨੂੰ ਮਿਲਣ ਜਾ ਰਹੀਆਂ ਨੇ, ਠੀਕ ਹੈ ਜੀ। ਦੁਪੱਟਾ ਇਹਦਾ ਵੀ ਬਹੁਤ ਪਿਆਰਾ, ਬਹੁਤ ਸੋਹਣਾ ਬਲੈਕ ਕਲਰ ਦੇ ਉੱਪਰ ਆ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਨੰਬਰ ਇਹਦਾ ਰਹੂਗਾ ਜੀ ਚਾਰ, ਚਾਰ ਨੰਬਰ ਇਹ ਸੂਟ ਰਹੂਗਾ। ਸੈਕਿੰਡ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਬੈਂਗਣੀ ਪਰਪਲ ਸ਼ੇਡ, ਇਹ ਵੀ ਕਲਰ ਬਹੁਤ ਪਿਆਰਾ। ਆ ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਹੀ ਸੋਹਣਾ ਵਾ ਤੇ ਬਹੁਤ ਸੋਹਣਾ ਡਿਫਰੈਂਟ ਜਿਹਾ, ਮਤਲਬ ਕਿ ਕਲਰ ਵੀ ਬਹੁਤ ਪਿਆਰਾ, ਰੇਅਰ ਕਲਰ ਆਉਂਦਾ, ਬਹੁਤ ਹੀ ਰੇਅਰ। ਇਦਾਂ ਰਹੂਗੀ ਇਹਦੀ ਸਾਰੀ ਡਿਜੀਟਲ ਬਾਟਮ, ਬਿਲਕੁਲ ਹੀ ਜਿਵੇਂ ਆਪਾਂ ਕਹਿ ਦਈਏ ਵੀ ਦੇਸੀ ਘਿਓ ਵਰਗੀ ਫੀਲ ਆ ਕੱਪੜੇ ਦੀ, ਇੰਨਾ ਜ਼ਿਆਦਾ ਸੌਫਟਨੈਸ ਆ ਕੱਪੜੇ ਦੇ ਵਿੱਚ, ਬਹੁਤ ਪਿਆਰੀ, ਜਾਣੀ ਕਿ ਬਹੁਤ ਪਿਆਰਾ ਸੂਟ ਆ। ਇਹਦੇ ਨਾਲ ਵੀ ਸੇਮ ਤੁਹਾਨੂੰ ਦੁਪੱਟਾ ਮਿਲੂਗਾ, ਰਸ਼ੀਆ ਬ੍ਰਾਂਡ ਦੀਆਂ ਨਾਲ ਟੈਗਿੰਗਾਂ ਸੂਟਾਂ ਦੇ ਨਾਲ ਮਿਲਣਗੀਆਂ। ਆ ਲਓ ਜੀ, ਨਾਲ ਇਹਦੇ ਸੇਮ ਰਹੂਗਾ ਦੁਪੱਟਾ ਲਾਈਨਿੰਗ ਵਾਲਾ, ਟੈਬੀ ਲਾਈਨਿੰਗ ਦੇ ਉੱਪਰ ਹੀ ਆ, ਬਿਲਕੁਲ ਵਿਸਕੋਸ ਮਸਲੀਨ ਦੀ ਕੁਆਲਿਟੀ ਆ, ਠੀਕ ਹੈ ਜੀ। ਇਹਦਾ ਨੰਬਰ ਰਹੂਗਾ ਜੀ ਪੰਜ, ਪੰਜ ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਇਹ ਵੀ ਬਹੁਤ ਪਿਆਰਾ, ਬਹੁਤ ਹੀ ਸੋਹਣਾ ਪੀਸ ਆ। ਇਹ ਸਿੰਗਲ ਪੀਸ ਆ ਜਿਹੜਾ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ। ਇਹ ਕਾਟਨ ਬੇਸ ਰਹੂਗਾ, ਇਹਨੂੰ ਕੋਈ ਵੀ ਲਾਈਨਿੰਗ ਵਗੈਰਾ ਦੀ ਨੀਡ ਨਹੀਂ ਰਹੂਗੀ। ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਲੈ ਲਿਓ, ਪ੍ਰਾਈਸ ਸੇਮ ਰਹੂਗਾ। ਇਸ ਤਰ੍ਹਾਂ ਇਹਦੇ ਪ੍ਰਿੰਟਿੰਗ ਆਊਗੀ ਵਿਚਕਾਰ, ਸਾਰਾ ਥ੍ਰੈਡ ਦਾ ਕੰਮ ਮਿਲੂਗਾ ਵਿਚਕਾਰ, ਜਿੰਨਾ ਵੀ ਕੰਮ ਹੋਇਆ ਸਾਰਾ ਥ੍ਰੈਡ ਦਾ, ਸਾਈਡਾਂ ਤੇ ਸਾਰੀ ਪ੍ਰਿੰਟਿੰਗ ਮਿਲੂਗੀ, ਠੀਕ ਹੈ ਜੀ। ਇਹਦੀ ਬਾਟਮ ਵੀ ਬਹੁਤ ਸੋਹਣੀ ਆ, ਨਾਲ ਸੇਮ ਸੈਲਫ ਪ੍ਰਿੰਟਡ ਬਾਟਮ ਆ। ਪੱਲੇ ਦੇ ਉੱਪਰ ਵੀ ਸੇਮ ਇਸ ਤਰ੍ਹਾਂ ਪ੍ਰਿੰਟਿੰਗ ਆਊਗੀ ਤੇ ਬਾਟਮ ਵੀ ਸੇਮ ਇਸੇ ਤਰ੍ਹਾਂ ਪ੍ਰਿੰਟਡ ਰਹੂਗੀ।
ਨਾਲ ਇਹਦੇ ਦੁਪੱਟਾ ਰਹੂਗਾ ਜੀ ਵਿਸਕੋਸ ਮਸਲੀਨ ਦਾ। ਵਿਸਕੋਸ ਮਸਲੀਨ ਦਾ ਦੁਪੱਟਾ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਆ ਲਓ, ਪੂਰੀ ਲੰਬਾਈ ਚੌੜਾਈ ਦੁਪੱਟੇ ਦੀ ਪ੍ਰਿੰਟਿੰਗ, ਕੋਈ ਵੀ ਵੱਡਾ ਫਲਾਵਰ ਨਹੀਂ ਹੈਗਾ। ਜਿਵੇਂ ਤੁਸੀਂ ਕਹਿ ਦੋ ਵੀ ਤੁਸੀਂ ਹਨਾ ਚਾਲੀ ਪੰਜਾਹ ਤੋਂ ਪਲੱਸ ਤੋਂ ਏਜ ਪਲੱਸ ਆ, ਤਾਂ ਵੀ ਤੁਹਾਡੇ ਲਈ ਬਹੁਤ ਵਧੀਆ ਇਹ ਸੂਟ ਆ। ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ। ਸੈਕਿੰਡ ਆ ਵੀ ਕੋਈ ਵੀ ਜ਼ਿਆਦਾ ਵੱਡਾ ਫਲਾਵਰ ਨਹੀਂ ਬਣਿਆ, ਨਾ ਦੁਪੱਟੇ ਤੇ ਨਾ ਸੂਟ ਤੇ। ਨੰਬਰ ਰਹੂਗਾ ਜੀ ਛੇ, ਛੇ ਨੰਬਰ ਇਹ ਸੂਟ ਰਹੂਗਾ। ਲਓ ਜੀ, ਨੈਕਸਟ ਵਾਲਾ ਦੇਖ ਲਓ, ਇਹ ਵੀ ਟੈਬੀ ਲਾਈਨਿੰਗ ਦੀ ਸ਼ਰਟ ਰਹੂਗੀ, ਬਹੁਤ ਸੋਹਣੀ ਪ੍ਰਿੰਟਿੰਗ ਆ। ਆ ਲਓ, ਪਿੰਕ ਮਜੈਂਟਾ ਸ਼ੇਡ ਰਹੂਗਾ, ਬਹੁਤ ਹੀ ਪਿਆਰਾ, ਸਾਰਾ ਲੈਸਿਸ ਦਾ ਕੰਮ ਰਹੂਗਾ ਉੱਪਰ। ਗਲੇ ਦੇ ਉੱਪਰ ਸੇਮ ਇਸ ਤਰ੍ਹਾਂ ਵੀ ਸ਼ੇਪ ਦਾ ਗਲਾ ਬਣਿਆ ਹੋਇਆ ਇਹਦਾ। ਨਾਲ ਜਿਹੜੀਆਂ ਇਹਨਾਂ ਦੇ ਬਾਟਮਸ ਰਹਿਣਗੀਆਂ ਨਾ, ਉਹ ਵਰਕ ਵਾਲੀਆਂ ਲੈਣ ਰਹਿਣਗੀਆਂ। ਲਓ, ਵਿਸਕੋਸ ਮਸਲੀਨ ਦੀਆਂ ਬਾਟਮਸ ਨੇ, ਨਾਲ ਬਾਟਮ ਦੇ ਉੱਤੇ ਵਰਕ ਹੋਇਆ ਹੋਇਆ। ਨਾਲ ਸੇਮ ਮਿਲੂਗਾ ਤੁਹਾਨੂੰ ਟੈਬੀ ਲਾਈਨਿੰਗ ਦਾ ਦੁਪੱਟਾ ਜੀ। ਟੈਬੀ ਲਾਈਨਿੰਗ ਦਾ ਦੁਪੱਟਾ ਰਹੂਗਾ, ਬਹੁਤ ਸੋਹਣਾ, ਬਹੁਤ ਪਿਆਰਾ। ਤੇ ਨਾਲ ਸੇਮ ਜਿਹੜੀ ਲੈਸ ਦਾ ਸੂਟ ਤੇ ਕੰਮ ਹੋਇਆ, ਸਾਰੀ ਲੈਸ ਦੇ ਨਾਲ ਪੂਰਾ ਰੈਡੀ ਆ ਜੀ ਦੁਪੱਟਾ ਇਹਦਾ, ਠੀਕ ਹੈ ਜੀ। ਨੰਬਰ ਰਹੂਗਾ ਸੱਤ। ਇਹ ਵਰਕ ਵਾਲੇ ਸੂਟ ਵੀ ਅਸੀਂ ਦੋ ਹਜ਼ਾਰ ਪੰਜਾਹ ਚ ਅੱਜ ਲਗਾ ਦਿੱਤੇ ਆ, ਸੋ ਆਪਣੇ ਫਟਾਫਟ ਚੱਕ ਲਓ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਹੋਏ, ਠੀਕ ਹੈ ਜੀ। ਆਹ ਕਲਰ ਸੇਮ ਰਹੂਗਾ ਬਟ ਇਹਦੀ ਪ੍ਰਿੰਟਿੰਗ ਡਿਫਰੈਂਟ ਰਹੂਗੀ ਜੀ। ਆਹ ਲਓ ਜੀ, ਡਿਫਰੈਂਟ ਪ੍ਰਿੰਟਿੰਗ ਆ, ਡਿਫਰੈਂਟ ਸਾਰਾ ਇਹ ਹੈਗਾ ਜੀ। ਨਾਲ ਇਹਦੇ ਸੇਮ ਮਿਲੂਗਾ ਤੁਹਾਨੂੰ ਇਸ ਤਰ੍ਹਾਂ ਵਰਕ ਵਾਲੀ ਮਜੈਂਟਾ ਰਾਣੀ ਸ਼ੇਡ ਦੀ ਬਾਟਮ, ਨਾਲ ਸੇਮ ਰਹੂਗਾ ਜੀ ਦੁਪੱਟਾ। ਨੰਬਰ ਰਹੂਗਾ ਜੀ ਅੱਠ, ਅੱਠ ਨੰਬਰ ਇਹ ਸੂਟ ਰਹੂਗਾ। ਇਹ ਯਾਨੀ ਕਿ ਸੋਲੋ ਸੋਲੋ ਪੀਸ ਨੇ, ਸੇਮ ਮਤਲਬ ਕਿ ਕਲਰ ਸੇਮ ਰਹੂਗਾ, ਪ੍ਰਿੰਟਿੰਗ ਚੇਂਜ ਹੁੰਦੀ ਜਾਊਗੀ। ਇਹ ਕਲਰ ਦੇ ਵਿੱਚ ਤਿੰਨ ਪੀਸ ਸਾਡੇ ਕੋਲ ਆਏ ਨੇ, ਤਿੰਨੇ ਹੀ ਪੀਸ ਬਹੁਤ ਪਿਆਰੇ ਨੇ ਤੇ ਤਿੰਨਾਂ ਦਾ ਕਲਰ ਕੰਬੀਨੇਸ਼ਨ ਸੇਮ ਰਹੂਗਾ, ਬਸ ਜਸਟ ਜਿਹੜੀ ਇਹਦੇ ਵਿੱਚ ਪ੍ਰਿੰਟਿੰਗ ਹੋਈ ਆ ਨਾ, ਉਹ ਸਿਰਫ ਅਲੱਗ ਹੋਊਗੀ। ਆ ਲਓ, ਕਿਸੇ ਦੇ ਵਿੱਚ ਵੱਡੀ ਪ੍ਰਿੰਟਿੰਗ ਆ, ਕਿਸੇ 'ਚ ਛੋਟੀ ਆ, ਇਸ ਤਰ੍ਹਾਂ ਵਾ। ਬਾਕੀ ਪੈਟਰਨ ਬਿਲਕੁਲ ਸੇਮ ਬਣੇ ਹੋਏ ਆ ਸਾਰੇ ਸੂਟਾਂ ਦੇ। ਨਾਲ ਸੇਮ ਆ ਰਹੀਆਂ ਨੇ ਬਾਟਮਸ ਵਰਕ ਵਾਲੀਆਂ ਤੇ ਨਾਲ ਸੇਮ ਆ ਰਿਹਾ ਜੀ ਦੁਪੱਟਾ। ਆ ਲਓ, ਇੰਨਾ ਵਰਕ ਹੋਇਆ ਹੋਇਆ ਵਾ ਆਪਣੇ ਪੌਂਚਿਆਂ ਦੇ ਉੱਪਰ ਆਊਗਾ ਜਿਹੜਾ ਵਰਕ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ। ਇਹਦਾ ਨੰਬਰ ਰਹੂਗਾ ਜੀ ਨੌ, ਨੌ ਨੰਬਰ ਇਹ ਸੂਟ ਰਹੂਗਾ।
ਲਓ ਜੀ, ਨੈਕਸਟ ਵਾਲਾ ਜਿਹੜਾ ਪੀਸ ਆ, ਇਹ ਵੀ ਬਹੁਤ ਪਿਆਰਾ ਵਾ। ਬਿਲਕੁਲ ਹੀ ਬਹੁਤ ਹੀ ਲਾਈਟ weight ਜਿਹਾ ਫੈਬਰਿਕ ਆ ਤੇ ਇਹ ਆਫ ਵਾਈਟ ਕਰੀਮੀ ਕਲਰ ਦੇ ਉੱਪਰ ਕਰੀਮ ਕਲਰ ਆ। ਨੈਕਸਟ ਵਾਲਾ ਇਦਾਂ ਰਹੂਗਾ ਇਹਦੀ ਬਾਟਮ ਤੇ ਨਾਲ ਰਹੂਗਾ ਇਹਦੇ ਸੇਮ ਦੁਪੱਟਾ ਜੀ, ਠੀਕ ਹੈ ਜੀ, ਕਰੀਮ ਕਲਰ ਦਾ। ਨੰਬਰ ਰਹੂਗਾ ਦਸ, ਦਸ ਨੰਬਰ ਸੂਟ ਆ। ਆ ਲਓ ਜੀ, ਬਲੈਕ ਕਲਰ। ਇਹ ਡਿਜ਼ਾਈਨ ਮਤਲਬ ਕਿ ਟੌਪ ਰਿਹਾ ਵਾ, ਇਸ ਸਾਲ ਵੀ ਪੂਰਾ ਟੌਪ ਤੇ ਚੱਲ ਰਿਹਾ, ਹਜੇ ਤੱਕ ਇਹ ਪੂਰੇ ਜੋਰਾਂ ਸ਼ੋਰਾਂ ਤੇ ਆ। ਪਿਛਲੇ ਸਾਲ ਵੀ ਬਹੁਤ ਜ਼ਿਆਦਾ ਟੌਪ ਤੇ ਰਿਹਾ ਸੀ। ਇਸ ਤਰ੍ਹਾਂ ਰਹੂਗੀ ਇਹਦੀ ਪ੍ਰਿੰਟਿੰਗ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਗਲੇ ਦੇ ਉੱਪਰ ਸਾਰੇ ਪੋਲਕੀ ਬਟਨ ਦਾ ਕੰਮ, ਲੈਸਿਸ ਦਾ ਕੰਮ, ਸਭ ਕੁਝ ਮਿਲੂਗਾ ਤੁਹਾਨੂੰ। ਇਹਦੇ ਨਾਲ ਜਿਹੜੀ ਬਾਟਮ ਆਊਗੀ ਪਿਓਰ ਸਿਲਕ ਦੀ ਆਊਗੀ, ਪਿਓਰ ਸਿਲਕ ਦੀ ਬਾਟਮ ਆਊਗੀ। ਬਾਟਮ ਦੇ ਉੱਤੇ ਤੁਹਾਨੂੰ ਬਕਾਇਦਾ ਸਾਰਾ ਪਫ ਦਾ ਕੰਮ ਮਿਲੂਗਾ। ਨਾਲ ਇਹਦੇ ਚੈੱਕ ਬਰਬਰੀ ਦੇ ਵਿੱਚ ਦੁਪੱਟਾ ਆਊਗਾ, ਦੁਪੱਟੇ ਤੇ ਫੋਰ ਸਾਈਡ ਸਾਰੇ ਲੈਸਿਸ ਦਾ ਕੰਮ ਮਿਲੂਗਾ ਤੁਹਾਨੂੰ। ਨੰਬਰ ਰਹੂਗਾ ਜੀ ਗਿਆਰਾਂ, ਗਿਆਰਾਂ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਇਹਦੇ ਦੋਨੇ ਹੀ ਕਲਰ ਬਹੁਤ ਪਿਆਰੇ ਨੇ। ਸੈਕੰਡ ਕਲਰ ਇਹਦੇ ਵਿੱਚ ਮਿਲੂਗਾ ਤੁਹਾਨੂੰ ਸਕਾਈ ਬਲੂ ਕਲਰ। ਸੇਮ ਇਹਦੀ ਬਾਟਮ ਦੇ ਉੱਤੇ ਵਰਕ ਮਿਲੂਗਾ, ਸੇਮ ਚੈੱਕ ਬਰਬਰੀ ਦਾ ਮਿਲੂਗਾ ਜੀ ਦੁਪੱਟਾ ਫੋਰ ਸਾਈਡ ਲੈਸ ਦੇ ਨਾਲ ਤੇ ਨੰਬਰ ਰਹੂਗਾ ਜੀ ਬਾਰਾਂ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਪੂਰੀ ਟੌਪ ਦੀ ਆ ਤੇ ਰੇਂਜ ਕੁਝ ਵੀ ਨਹੀਂ ਹੈਗੀ। ਜਿਸ ਹਿਸਾਬ ਨਾਲ ਫੈਬਰਿਕ ਆ, ਆਲ ਓਵਰ ਸੂਟ ਨੇ ਤਾਂ ਦੋ ਦੋ ਹਜ਼ਾਰ ਦੇ ਆ ਬਿਨਾਂ ਦੁਪੱਟਿਆਂ ਤੋਂ। ਪਰ ਅੱਜ ਅਸੀਂ ਜਿੰਨੀ ਵੀ ਸਾਰੀ ਕਲੈਕਸ਼ਨ ਲੈ ਕੇ ਆਏ ਆ ਵਿਦ ਦੁਪੱਟੇ ਦੇ ਨਾਲ, ਵਿਦ ਵਰਕ ਦੇ ਨਾਲ, ਸਾਰੀ ਦੋ ਹਜ਼ਾਰ ਪੰਜਾਹ ਦੇ ਵਿੱਚ ਲਗਾ ਦਿੱਤੀ ਆ। ਲਾਸਟ ਸਟਾਕ ਆ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰਕੇ ਜਾਇਓ, ਸ਼ੇਅਰ ਕਰਿਓ, ਕਮੈਂਟ ਕਰਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।